ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਜਿਹੜੇ ਵੀਰਾਂ ਦਾ ਝੋਨਾ ਪਕਾਈ ਵੱਲ ਵੱਧ ਰਿਹਾ ਹੈ ਜਾਂ ਦਸ ਤੋਂ ਲੈ ਕੇ ਪੰਦਰਾਂ ਦਿਨ ਲੈਣੇ ਨੇਗੇ, ਉਹਨਾਂ ਵਿੱਚ ਤੇਲੇ ਦਾ ਇੰਨਾ ਕੁ ਜ਼ਿਆਦਾ ਅਟੈਕ ਆ ਗਿਆ ਵੀ ਜੇ ਝੋਨਾ ਜਿਹੜਾ ਉਹ ਡਿੱਗਣ ਲੱਗ ਗਿਆ ਦੱਗੀਆਂ ਦੱਗੀਆਂ ਦੇ ਵਿੱਚ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜਾ ਤੁਸੀਂ ਆਹ ਆਪਣਾ ਝੋਨਾ ਦੇ ਰਹੇ ਹੋ, PR ਇੱਕ ਸੌ ਛੱਬੀ ਝੋਨਾ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਇਹ ਜਿਹੜਾ ਝੋਨਾ ਪ੍ਰੋਪਰ ਹੈ ਜਿਹੜਾ ਪੱਕ ਚੱਲਿਆ, ਪਰ ਪੱਕਣ ਦੇ ਬਾਵਜੂਦ ਵੀ ਜਿਹੜੀ ਹੁਣ ਆਪਣੀ ਆ ਗਰਮੀ ਪੈ ਗਈ, ਇਹਦੇ ਨਾਲ ਜਿਹੜਾ ਤੇਲੇ ਦਾ ਅਟੈਕ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆ ਗਿਆ। ਪਹਿਲਾਂ ਆਪਾਂ ਨੂੰ ਇਹ ਸੀਗਾ ਵੀ ਇਸ ਵਾਰ ਹੈ ਜਿਹੜਾ ਇੱਕ ਸਪਰੇਅ ਨਾਲ ਹੀ ਸਰ ਜੂਗਾ, ਵੀ ਝੋਨਾ ਪੱਕਣ ਵਾਲਾ ਦਸ ਤੋਂ ਬਾਰਾਂ ਦਿਨਾਂ ਨੂੰ ਇਹਦੀ ਜਿਹੜੀ ਹਾਰਵੈਸਟਿੰਗ ਹੋ ਜੂਗੀ, ਵੀ ਆਪਾਂ ਨੂੰ ਸਪਰੇਅ ਦੀ ਕੋਈ ਲੋੜ ਨਹੀਂ ਪੈਣੀ। ਪਰ ਆਪਾਂ ਜਦ ਦੇਖਿਆ ਝੋਨੇ ਦੇ ਵਿੱਚ ਤਾਂ ਬੇਅੰਤ ਦੇ ਹਿਸਾਬ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੌਪਰ ਹੈ ਉਹ ਇਹਦੇ ਵਿੱਚ ਅਟੈਕ ਆ ਗਿਆ। ਉਹਦੇ ਨਾਲ ਕਿਸਾਨ ਭਰਾਵੋ ਹੁੰਦਾ ਤਾਂ ਕੁਛ ਨਹੀਂ, ਕਿਉਂਕਿ ਝੋਨਾ ਆਪਣਾ ਪਕਾਈ ਵੱਲ ਹੋ ਚੱਲਿਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਆਪਣੇ ਸਾਈਡ ਵਾਲੇ ਦਾਣੇ ਨੇਗੇ, ਉਹ ਆਪਣੇ ਜਿਹੜੇ ਅਜੇ ਹਰੇ ਨੇਗੇ, ਜੇ ਇਹਦੇ ਵਿੱਚ ਤੇਲਾ ਇਹਦੀ ਜੜ ਕਮਜ਼ੋਰ ਕਰਦਾ ਹੈਗਾ ਤਾਂ ਆਪਣਾ ਜਿਹੜੇ ਬੂਟੇ ਸੁੱਕ ਜਾਣਗੇ ਤੇ ਇਹਦੇ ਨਾਲ ਹੀ ਜਿਹੜਾ ਹਰਾ ਦਾਣਾ ਹੈ ਥੱਲੋਂ ਉਹਨੂੰ ਖੁਰਾਕ ਮਿਲਣੀ ਹੈਗੀ ਉਹ ਖਤਮ ਹੋ ਜੂਗੀ ਤੇ ਜਿਹੜਾ ਦਾਣਾ ਉਹ ਹੜੇ ਦੇ ਰੂਪ ਵਿੱਚ ਹੋ ਜੂਗਾ ਤੇ ਆਪਣੇ ਝਾੜ ਤੇ ਬਹੁਤ ਹੀ ਵੱਡਾ ਜਿਹੜਾ ਅਸਰ ਪੈ ਸਕਦਾ ਹੈਗਾ। ਕਿਸਾਨ ਭਰਾਵੋ, ਜੇ ਆਪਾਂ ਸਪਰੇਅ ਦੀ ਗੱਲ ਕਰੀਏ ਤਾਂ ਆਪਾਂ ਨੂੰ ਇਹਦੇ ਵਿੱਚ ਜਿਹੜਾ ਐਟ ਏ ਟਾਈਮ ਤੇਲੇ ਨੂੰ ਮਾਰੇ ਉਹ ਸਪਰੇਅ ਕਰਨ ਦੀ ਜ਼ਰੂਰਤ ਹੈ। ਤੇ ਨਾਲ ਜੇ ਆਪਾਂ ਦੇਖੀਏ ਤਾਂ ਜੇ ਆਪਣਾ ਹੁਣ ਆਹ ਝੋਨੇ ਦੀ ਗੱਲ ਕਰੀਏ ਤਾਂ ਇਹ ਪੰਦਰਾਂ ਤੋਂ ਵੀਹ ਕੁ ਅਕਤੂਬਰ ਦੇ ਨੇੜੇ ਤੇੜੇ ਜਿਹੜੀ ਹਾਰਵੈਸਟਿੰਗ ਇਹਦੀ ਹੋ ਜੂਗੀ। ਉਸ ਹਿਸਾਬ ਨਾਲ ਜੇ ਆਪਾਂ ਨਹੀਂ ਸਪਰੇਅ ਕਰਦੇ ਤਾਂ ਆਪਣਾ ਝੋਨਾ ਜਿਹੜਾ ਸਾਰੀ ਬੈਠ ਜੂਗਾ, ਡਿੱਗ ਪੂਗਾ। ਜੇ ਇਹਦੇ 'ਚ ਆਪਾਂ ਅਖੀਰਲਾ ਪਾਣੀ ਲਾਵਾਂਗੇ ਤਾਂ ਜਿਹੜਾ ਆਪਣਾ ਨਾੜ ਹੈ ਹਰਾ ਹੈ ਉਹ ਸੁੱਕਣ ਦੇ ਕਗਾਰ ਤੇ ਆ ਕੇ ਇਹਨੇ ਆਪਣਾ ਵਾਹਣ ਨੇ ਪਾਣੀ ਨਹੀਂ ਪੀਣਾ ਤੇ ਉਦੋਂ ਬਾਅਦ ਆਪਣੀ ਮਸ਼ੀਨ ਵੀ ਨਹੀਂ ਇਹਦੇ ਵਿੱਚ ਚੱਲਣੀ। ਇਸ ਕਰਕੇ ਹੁਣ ਆਪਾਂ ਨੂੰ ਦਸ ਪੰਦਰਾਂ ਕੁ ਦਿਨ ਇਹ ਝੋਨੇ ਨੂੰ ਖੜਾਉਣਾ ਪਊਗੀ ਹੀ ਪਊਗਾ, ਕਿਉਂਕਿ ਇਹਦੇ ਵਿੱਚ ਤੇਲੇ ਵਾਲੀ ਆਪਾਂ ਸਪਰੇਅ ਕਰਾਂਗੇ। ਜੇ ਸਪਰੇਅ ਕਰਾਂਗੇ ਕਿਸਾਨ ਭਰਾਵੋ ਤਾਂ ਹੀ ਇਹ ਆਪਣਾ ਝੋਨਾ ਖੜੂਗਾ, ਨਹੀਂ ਆਪਣਾ ਝੋਨਾ ਜਿਹੜਾ ਦੱਗੀਆਂ ਦੇ ਵਿੱਚ ਵਿੱਚ ਇਹ ਡਿੱਗ ਪਊਗਾ, ਕਿਉਂਕਿ ਜਿਹੜਾ ਹੌਪਰ ਹੈ, ਕਾਲਾ ਤੇਲਾ ਹੈ, ਇਹ ਦੱਗੀਆਂ ਦੇ ਵਿੱਚ ਹੀ ਅਟੈਕ ਕਰਦਾ। ਪਹਿਲਾਂ ਦੱਗੀ ਨੂੰ ਕਰਕੇ ਫਿਰ ਅਗਲੀ ਆਪਣਾ ਅੱਗੇ ਦੀ ਅੱਗੇ ਜਿਹੜਾ ਵਧੀ ਜਾਂਦਾ ਹੈਗਾ। ਇਸ ਕਰਕੇ ਆਪਾਂ ਇਹਦੇ 'ਚ ਕਿਹੜੀ ਕਿਹੜੀ ਸਪਰੇਅ ਕਰ ਰਹੇ ਹਾਂਗੇ ਤੁਹਾਨੂੰ ਇਸ ਬਾਰੇ ਅੱਜ ਦੱਸ ਦਿਆਂਗੇ। ਕਿਸਾਨ ਭਰਾਵੋ, ਆਪਾਂ ਇਹਦੇ ਵਿੱਚ ਜਿਹੜਾ ਤਿੰਨ ਸਾਲਟ ਨੇ ਉਹਨਾਂ ਦਾ ਆਪਾਂ ਇਸਤੇਮਾਲ ਕਰ ਰਹੇ ਹਾਂਗੇ। ਪਹਿਲੀ ਜਿਹੜੀ ਦਵਾਈ ਹੈਗੀ ਉਹ ਥਾਇਆਮੈਥੋਕਸਮ ਹੈ ਜਿਹੜੀ ਆਪਣੀ ਆਉਂਦੀ ਹੈਗੀ, ਆ ਤੁਸੀਂ ਵੇਖ ਸਕਦੇ ਹੋ ਤੀਹ ਪਰਸੈਂਟ ਐਫ।
ਐਸ ਦੇ ਵਿੱਚ ਆਉਂਦੀ ਹੈਗੀ, ਜਿਹਨੂੰ ਆਪਾਂ ਲਾਲ ਜੀ ਦਵਾਈ ਵਰਤਦੇ ਆਂਗੇ, ਕਹਿੰਦੇ ਆਂਗੇ। ਤੇ ਇਹਦਾ ਆਪਾਂ ਇਸਤੇਮਾਲ ਕਰ ਰਹੇ ਹਾਂ, ਅੱਧਾ ਲੀਟਰ ਆਪਾਂ ਪੰਜ ਏਕੜ ਤੇ ਪਾ ਰਹੇ ਹਾਂਗੇ। ਤੇ ਇਹਦੇ ਨਾਲ ਹੀ ਆਪਣਾ ਬੈਸਟ ਐਗਰੋ ਲਾਈਫ ਲਿਮਟਿਡ ਦਾ ਇੱਕ ਪ੍ਰੋਡਕਟ ਆਉਂਦਾ ਹੈ, ਜਿਹਦੇ ਵਿੱਚ ਡਾਈਨੈਟੋਫਰਾਨ ਪੰਦਰਾਂ ਪਰਸੈਂਟ ਜਾਂ ਤੇ ਪਾਈਮੈਟਰਾਜ਼ਨ ਪੰਤਾਲੀ ਡਬਲਯੂ ਜੀ ਦੇ ਵਿੱਚ ਆਉਂਦਾ ਹੈਗਾ, ਜਿਹਨੂੰ ਆਪਾਂ ਓਸੀਨ ਤੇ ਚੈਸ ਵਾਲਾ ਸਾਲਟ ਬੋਲਦੇ ਆਂਗੇ, ਉਹਦੇ ਵਿੱਚ ਆਉਂਦਾ ਹੈ। ਤੇ ਜੇ ਆਪਾਂ ਇਹਦੀ ਓਸੀਨ ਜਾਂ ਚੈਸ, ਜਿਨ੍ਹਾਂ ਦੇ ਵਿੱਚ ਦੋ ਕੈਮੀਕਲ ਨੇ ਜਿਹੜੇ ਉਹਨਾਂ ਨੇ ਮਿਕਸ ਕੀਤੇ ਨੇ ਕੰਪਨੀ ਨੇ, ਤਾਂ ਇਹ ਬਾਈ ਸੌ ਰੁਪਏ ਇਹਦਾ ਰੇਟ ਹੈ ਤੇ ਆਪਣਾ ਪੰਜ ਏਕੜ ਤੇ ਇਹ ਬੜੀ ਆਸਾਨੀ ਨਾਲ ਆਪਾਂ ਇਹਨੂੰ ਕਰ ਸਕਦੇ ਆਂਗੇ। ਤੇ ਜੇ ਆਪਾਂ ਥਾਇਆਮੈਥੋਕਸਮ ਦੀ ਗੱਲ ਕਰੀਏ ਤੀਹ ਪਰਸੈਂਟ ਐਫ ਐਸ ਦੀ, ਤਾਂ ਇਹ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪਾਵਾਂਗੇ, ਕਿਉਂਕਿ ਜਿਹੜੇ ਝੋਨੇ ਆਪਣੇ ਹਰੇ ਨੇ ਇਸ ਵੇਲੇ, ਉਹਨਾਂ ਤੇ ਡੋਜ਼ ਇਹਦੀ ਪੰਜਾਹ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਬਣਦੀ ਹੈ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਵਰਤੋਂ ਕਰਾਂਗੇ ਹਰੇ ਝੋਨੇ ਦੇ ਵਿੱਚ ਤਾਂ ਇਹ ਦਵਾਈ ਥੋੜ੍ਹੀ ਖੁਸ਼ਕ ਹੁੰਦੀ ਹੈ, ਇਸ ਕਰਕੇ ਪੱਤਿਆਂ ਦੇ ਉੱਤੇ ਵੀ ਇਹਨੂੰ ਥੋੜ੍ਹਾ ਜਿਹਾ ਝੁਲਸ ਦਿੰਦੀ ਹੈ। ਪਰ ਜਦ ਆਪਣਾ ਝੋਨਾ ਪ੍ਰੋਪਰ ਪੱਕ ਗਿਆ ਤਾਂ ਆਪਾਂ ਜਿਹੜਾ ਤੇਲੇ ਦਾ ਅਟੈਕ ਆਪਣੇ ਝੋਨੇ ਵਿੱਚ ਆਇਆ ਹੋਇਆ ਹੈਗਾ, ਉਹਨੂੰ ਮਾਰਨ ਵਾਸਤੇ ਆਪਾਂ ਨੂੰ ਸੌ ਐਮ ਐਲ ਇਹਦੀ ਦਵਾਈ ਦਾ ਇਸਤੇਮਾਲ ਕਰਨਾ ਪਊਗਾ। ਤੇ ਬਾਕੀ ਉਹ ਓਸੀਨ ਤੇ ਚੈਸ ਵਾਲਾ ਸਾਲਟ ਉਹ ਵੀ ਆਪਾਂ ਪਾ ਰਹੇ ਹਾਂ, ਕਿਉਂਕਿ ਇਹਨੇ ਐਟ ਏ ਟਾਈਮ ਹੈ ਜਿਹੜਾ ਆਪਣਾ ਤੇਲੇ ਨੂੰ ਝਾੜ ਦੇਣਾ ਹੈਗਾ, ਤੇ ਓਸੀਨ ਵੀ ਇਹੀ ਕੰਮ ਕਰਦੀ ਹੈ, ਤੁਰਤ ਵਾਲੀ ਹੈ। ਤੇ ਜੇ ਆਪਾਂ ਗੱਲ ਕਰੀਏ ਚੈਸ ਦੀ, ਉਹ ਦਸ ਤੋਂ ਬਾਰਾਂ ਦਿਨ ਇਹ ਝੋਨੇ ਦੇ ਵਿੱਚ ਆਪਣਾ ਨੁਕਸਾਨ ਹੋਣ ਤੋਂ ਰੋਕ ਦੂਗੀ। ਕਿਸਾਨ ਭਰਾਵੋ, ਚਾਹੇ ਆਪਣਾ ਫਿਰ ਤੇਲਾ ਇਹਦੇ ਵਿੱਚ ਫਿਰੀ ਜਾਵੇ, ਜਾਣੀ ਆਪਣੇ ਝੋਨੇ ਨੂੰ ਕੋਈ ਨੁਕਸਾਨ ਨਹੀਂ ਕਰਦਾ, ਕਿਉਂਕਿ ਜਾਂ ਤਾਂ ਉਹਨੂੰ ਲਕਵਾ ਮਾਰ ਜਾਂਦਾ ਹੈਗਾ ਤੇ ਜਾਂ ਬਸ ਬੈਠਾ ਰਹੂ, ਆਪਣੇ ਝੋਨੇ ਦਾ ਨੁਕਸਾਨ ਨਹੀਂ ਕਰਦਾ। ਜੇ ਆਪਾਂ ਇਹ ਦਵਾਈਆਂ ਦਾ ਇਸਤੇਮਾਲ ਨਹੀਂ ਕਰਾਂਗੇ ਵੀ ਆਪਣਾ ਸਰ ਜੂਗਾ, ਤਾਂ ਬਾਹਲੀ ਦੂਰ ਨਹੀਂ ਜਾਂਦਾ, ਹਫ਼ਤੇ ਦੇ ਵਿੱਚ ਵੀ ਆਪਣਾ ਝੋਨਾ ਜਿਹੜਾ ਸਾਰਾ ਬੈਠ ਜੂਗਾ ਤੇ ਆਪਾਂ ਨੂੰ ਇਹਦੀ ਕੱਟਣ ਦੇ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆਊਗੀ। ਕਿਸਾਨ ਭਰਾਵੋ, ਜਿਵੇਂ ਹੁਣ ਆਪਣਾ ਝੋਨਾ ਖੜਾ ਤੇ ਇਧਰੋਂ ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ, ਇਹ ਦੱਗੀ ਹੈਗੀ ਆ ਹੋਪਰ ਵਾਲੀ। ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਅਟੈਕ ਸੀਗਾ, ਇਹ ਦਵਾਈਆਂ ਦਾ ਆਪਾਂ ਨੇ ਪ੍ਰਯੋਗ ਕੀਤਾ ਤਾਂ ਇਹਦੇ ਨਾਲ ਜਿਹੜਾ ਤੇਲਾ ਹੈਗਾ ਉਹ ਝਾੜ ਤਾਂ ਪਾਣੀ ਵਿੱਚ ਬਹੁਤ ਜ਼ਿਆਦਾ ਡਿੱਗਿਆ ਪਿਆ ਹੈਗਾ ਤੇ ਝੋਨਾ ਇਸ ਦੱਗੀ ਨੂੰ ਹੀ ਆਪਣੇ ਪਿਆ ਸੀਗਾ। ਤੇ ਜੇ ਆਪਾਂ ਗੱਲ ਕਰੀਏ ਤੇ ਇੱਕ ਇਧਰੋਂ, ਕਿਉਂਕਿ ਜੇ ਨਹੀਂ ਕਰਾਂਗੇ ਤਾਂ ਆਪਣਾ ਝੋਨਾ ਸਾਰੀ ਬੈਠ ਜੂਗਾ, ਜਿਹੜੇ ਬੈਕ ਵਾਲੇ ਦਾਣੇ ਕੱਚੇ ਨੇਗੇ ਉਹਨਾਂ ਦਾ ਫੜਾ ਬਣ ਜਾਣਾ ਤੇ ਆਪਣੇ ਝਾੜ ਤੇ ਬਹੁਤ ਜ਼ਿਆਦਾ ਅਸਰ ਪੈ ਜਾਊਗਾ। ਇਸੇ ਤਰ੍ਹਾਂ ਹੀ ਤੁਸੀਂ ਆਹ ਵਾਹਣ ਦੇ ਵਿੱਚ ਵੇਖ ਸਕਦੇ ਹੋਗੇ ਵੀ ਜੇ ਆਪਾਂ ਕੱਲ ਸਪਰੇਅ ਕਰੀ ਹੈ। ਜੇ ਦੋ ਦਿਨ ਸਪਰੇਅ ਆਪਣੀ ਲੇਟ ਹੋ ਜਾਂਦੀ ਤਾਂ ਦੱਗੀਆਂ ਦੱਗੀਆਂ ਦੇ ਵਿੱਚ ਹੀ ਆਪਣਾ ਝੋਨਾ ਜਿਹੜਾ ਸਾਰਾ ਬੈਠ ਜਾਣਾ ਸੀਗਾ ਤੇ ਆਪਣੀ ਜਿਹੜੀ ਮਿਹਨਤ ਕਰੀ ਹੋਈ ਹੈ ਛੇ ਮਹੀਨਿਆਂ ਦੀ, ਉਹ ਬੇਕਾਰ ਹੋ ਜਾਣੀ ਸੀਗੀ। ਤੇ ਕਰਨੀ ਸਪਰੇਅ ਨਾ ਕਰਨੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ, ਉਹ ਤੁਹਾਡੀ ਮਰਜ਼ੀ ਹੈ। ਵੈਸੇ ਮੈਂ ਤਾਂ ਆਪਣੇ PR ਇੱਕ ਸੌ ਛੱਬੀ ਦੇ ਉੱਤੇ ਇਹ ਜਿਹੜੇ ਤਿੰਨ ਕੈਮੀਕਲ ਰਲਾ ਕੇ ਕੀਤੇ ਨੇਗੇ ਤੇ ਤੁਸੀਂ ਵੇਖ ਸਕਦੇ ਹੋਗੇ। ਤੇ ਥੋੜਾ ਜਿਹਾ ਮੈਂ ਵੀ ਦਿਖਾਦਾ ਕੈਮਰਾ ਨੇੜੇ ਕਰਕੇ, ਜਿਵੇਂ ਆਹ ਦੱਗੀ ਹੈ, ਇਹ 'ਚ ਵੀ ਤੇਲੇ ਦਾ ਬਹੁਤ ਜ਼ਿਆਦਾ ਅਟੈਕ ਸੀਗਾ ਤੇ ਇਸੇ ਤਰ੍ਹਾਂ ਅੱਗੇ ਹੈ। ਸੋ ਕਿਸਾਨ ਵੀਰੋ, ਘੋਲ ਨਾ ਕਰੋ ਕਿਉਂਕਿ ਆਖਰੀ ਸਪਰੇਅ ਹੈ, ਝੋਨਾ ਆਪਣਾ ਅਜੇ ਦਸ ਤੋਂ ਪੰਦਰਾਂ ਦਿਨ ਵੱਢਿਆ ਨਹੀਂ ਜਾਂਦਾ। ਇਸ ਕਰਕੇ ਆਪਾਂ ਗੌਰ ਨਾਲ ਆਪਣੇ ਝੋਨੇ ਦਾ ਨਿਰੀਖਣ ਕਰਕੇ ਸਪਰੇਅ ਵੱਲ ਧਿਆਨ ਦਈਏ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।